ਨਾ ਕਰ ਰੱਬਾ ਨਾ ਕਰ, ਤੇਰੀ ਮਿਹਰਬਾਨੀ ਨਾ ਕਰ। ਇਹ ਡਿਜ਼ਾਈਨ ਹਨ ਜਿਹੜੇ, ਇਹ ਸਦਾਬਹਾਰ ਹੀ ਰਹਿਣਗੇ। ਲਾ ਦਈਏ ਕਵਰ ਪੇਜ। ਤੜਕੇ ਤੜਕੇ ਦਾ ਨਜ਼ਾਰਾ ਵੇਖੋ ਖੇਤਾਂ ਦਾ। ਇਸ ਵੇਲੇ ਵਾਕ ਕਰਨ ਦਾ ਪੂਰਾ ਫਾਇਦਾ ਹੈ, ਤਾਜ਼ੀ ਹਵਾ, ਨਾਲੇ ਕੋਈ ਚਾਰ ਭਰਾ ਮਿਲ ਜਾਂਦੇ ਜਿਹੜੇ ਖੇਤ ਗੇੜਾ ਮਾਰਨ ਆਉਂਦੇ, ਗੱਲਾਂ ਬਾਤਾਂ ਹੋ ਜਾਂਦੀਆਂ। ਤੁਸੀਂ ਵੇਖੋ ਯਾਰ ਕਿੱਡੀ ਸੋਹਣੀ ਲੱਗਦੀ ਇੱਥੋਂ। ਤੇ ਅਸਲ ਲੱਕੜ ਦਾ ਜਿਹੜਾ ਗੇਟ ਹੈ ਉਹ ਤਾਂ ਬਹੁਤ ਮਹਿੰਗਾ ਪੈਂਦਾ ਹੈ। ਹੁਣ ਇੱਕ ਨਵੀਂ ਚੀਜ਼ ਆਈ ਹੈ, ਲੱਗਦਾ ਨਾ ਪੂਰਾ ਸਿਰਾ ਯਾਰ। ਉਹ ਡਿੰਪੀ ਢਿੱਲੋਂ ਵਾਲਾ ਕੰਮ ਬਹੁਤ ਗਲਤ ਹੋਈ ਜਾਂਦਾ ਯਾਰ।
ਗਲਤ ਯਾਰ, ਐਤਕੀ ਵੈਸੇ ਇੰਨਾ ਸੀ ਸੰਮਤੀ ਸੀਗੀ ਲੋਕਾਂ ਦੀ ਨਾਲ ਤੂੰ ਸੀਟ ਕੱਢ ਸਕਦਾ ਸੀ।
ਸੀਟ ਆਰਾਮ ਨਾਲ ਕੱਢ ਸਕਦੇ। ਤੇ ਰਾਜਸਥਾਨ ਪਾਕਿਸਤਾਨ ਵਾਲੇ ਪਾਸਿਓਂ ਬੱਦਲ ਬਣ ਕੇ ਆਏ ਪੂਰੇ ਕਾਲੇ। ਮੌਸਮ ਪੰਜਾਬ ਦਾ ਉਹਨਾਂ ਦੀ ਜਾਣਕਾਰੀ ਅਨੁਸਾਰ। ਤੇ ਮੀਂਹ ਬਹੁਤ ਤੇਜ਼ ਪਿਆ ਜਿੰਨਾ ਵੀ ਕਹਿ ਦਈਏ, ਤੇ ਕਾਫੀ ਟਾਈਮ ਪਈ ਗਿਆ। ਤੇ ਇਹ ਪਤਾ ਨਹੀਂ ਕੀ ਗੱਲ ਆ, ਆਪਣੇ ਨਾ ਪਿੰਡ 'ਚ ਮਾੜੀ ਕਣੀ ਡਿੱਗੇ ਲਾਈਟ ਨਹੀਂ ਆਉਂਦੀ। ਤੇ ਨਹੀਂ ਤੁਸੀਂ ਵੇਖ ਲਓ ਮੋਹਾਲੀ, ਚੰਡੀਗੜ੍ਹ, ਦਰਖਤ ਉੱਥੇ ਵੀ ਲੱਗੇ ਆ, ਉਹ ਵੀ ਕਿੱਡੇ ਵੱਡੇ ਸ਼ਹਿਰ ਹੈ। ਕਿੰਨਾ ਮਰਜ਼ੀ ਮੀਂਹ ਆ ਜੇ ਬਈ, ਕਿੰਨਾ ਮਰਜ਼ੀ ਝੱਖੜ ਆ ਜੇ, ਲਾਈਟ ਨਹੀਂ ਜਾਂਦੀ ਉੱਥੇ। ਜੇ ਜਾਊਗੀ ਤਾਂ ਪੰਜ ਮਿੰਟਾਂ 'ਚ ਆ ਵੀ ਜਾਂਦੀ ਹੈ। ਆਪਣੇ ਕੋਲ ਨਾ ਹਵੇਲੀਆਂ ਬਹੁਤ ਸਿਰਾ ਹੈ, ਭਾਵੇਂ ਆਪਣੇ ਯਾਰ ਦੋਸਤ ਦੀਆਂ ਹੋਣ, ਭਾਵੇਂ ਚਾਚੇ ਤਾਇਆਂ ਦੀਆਂ ਹੋਣ। ਜੇ ਕਿਸੇ ਨੇ ਸ਼ੂਟਿੰਗ ਵਾਸਤੇ ਚਾਹੀਦੀ ਹੋਈ ਤਾਂ ਮੇਰੇ ਨਾਲ ਕੰਟੈਕਟ ਕਰ ਲਿਓ। ਭਾਵੇਂ ਤੁਹਾਨੂੰ ਸੌ ਸਾਲ ਪੁਰਾਣੀ ਚਾਹੀਦੀ ਹੈ, ਭਾਵੇਂ ਪੰਜਾਹ ਸਾਲ ਪੁਰਾਣੀ ਚਾਹੀਦੀ ਹੈ, ਭਾਵੇਂ ਅੱਜ ਦੀਆਂ ਚਾਹੀਦੀਆਂ, ਸਿਰੇ ਦੀਆਂ ਸਿਰੇ ਦੀਆਂ ਹਵੇਲੀਆਂ। ਜਿਵੇਂ ਆਹ ਹਵੇਲੀ ਸਾਹਮਣੇ ਦਿਖੀ ਜਾਂਦੀ ਹੈ, ਇਹ ਬਹੁਤ ਪੁਰਾਣੀ ਹੈ। ਮੈਨੂੰ ਮੈਸੇਜ ਕਰ ਸਕਦਾ, ਫੋਨ ਕਰ ਸਕਦਾ, ਤੁਹਾਨੂੰ ਸਭ ਤੋਂ ਸਿਰਾ ਲੋਕੇਸ਼ਨ ਦੇਵਾਂਗੇ ਆਪਾਂ। ਟਾਇਰਾਂ 'ਚੋਂ ਬੰਦਾ ਕਿੰਨੀ ਕਮਾਈ ਕਰ ਸਕਦਾ, ਜਿਹੜੇ ਟਾਇਰ ਆਪਾਂ ਲਾਹ ਕੇ ਸੁੱਟ ਦਿੰਦੇ ਹਾਂ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਆਪਾਂ ਫਿਰਦੇ ਹਾਂ ਇਸ ਟਾਈਮ ਵਾਕ ਕਰਦੇ ਤੇ ਮੌਸਮ ਔਸਮ ਹੋਇਆ ਪਿਆ, ਹਵਾ ਚੱਲ ਰਹੀ ਹੈ ਪੂਰੀ ਤੇਜ਼। ਸ਼ਾਇਦ ਤੁਹਾਨੂੰ ਮਾੜੀ ਮੋਟੀ ਡਿਸਟਰਬੈਂਸ ਹੋਵੇ, ਉਹਦੇ ਲਈ ਮੈਂ ਪਹਿਲਾਂ ਹੀ ਮਾਫੀ ਮੰਗਦਾ। ਤੇ ਬਾਕੀ ਤੁਸੀਂ ਤੜਕੇ ਤੜਕੇ ਦਾ ਨਜ਼ਾਰਾ ਵੇਖੋ ਖੇਤਾਂ ਦਾ। ਇਸ ਵੇਲੇ ਵਾਕ ਕਰਨ ਦਾ ਪੂਰਾ ਫਾਇਦਾ ਹੈ, ਤਾਜ਼ੀ ਹਵਾ, ਨਾਲੇ ਕੋਈ ਚਾਰ ਭਰਾ ਮਿਲ ਜਾਂਦੇ ਜਿਹੜੇ ਖੇਤ ਗੇੜਾ ਮਾਰਨ ਆਉਂਦੇ, ਗੱਲਾਂ ਬਾਤਾਂ ਹੋ ਜਾਂਦੀਆਂ। ਆਹ ਦੇਖੋ ਆਉਣਾ ਫਿਰਦਾ ਸੀ, ਹੁਣੇ ਗਿਆ, ਇੱਥੇ ਖੜਾ ਮੋਟਰਸਾਈਕਲ ਵੀ ਉਹਦਾ। ਜੇ ਆਇਆ ਤਾਂ ਫਿਰ ਤੁਹਾਡੇ ਨਾਲ ਕਰਾਉਣੇ ਗੱਲਬਾਤ। ਤੇ ਬਾਕੀ ਆ ਚਾਚਾ ਜੀ ਦੀ ਕੋਠੀ ਪੂਰੀ ਤਿਆਰ ਹੋ ਗਈ ਹੈ, ਤੁਹਾਨੂੰ ਦਿਖਾਈ ਆਪਾਂ। ਮਤਲਬ ਪੂਰੀ ਨਹੀਂ ਕਹਿ ਸਕਦੇ, ਮਤਲਬ ਜਿਹੜਾ ਹੈਗਾ ਸੀ ਮਿਸਤਰੀ ਦਾ ਕੰਮ ਦੂਜਾ ਸੀਮੈਂਟ ਵਾਲਾ, ਤੇ ਉਹ ਨਿਬੜ ਗਿਆ। ਬਾਕੀ ਹੁਣ ਜਿਹੜਾ ਦੂਜਾ ਕੰਮ ਚੱਲਣਾ ਲੱਕੜ ਵਾਲਾ ਤੇ ਪੱਥਰ ਵਾਲਾ, ਉਹ ਹੁਣ ਚੱਲੂਗਾ। ਫਿਰ ਤੁਹਾਨੂੰ ਪ੍ਰੋਪਰ ਦਿਖਾਵਾਂਗੇ ਆਪਾਂ। ਤੁਸੀਂ ਵੇਖੋ ਯਾਰ ਕਿੱਡੀ ਸੋਹਣੀ ਲੱਗਦੀ ਇੱਥੋਂ।
ਅੱਛਾ, ਦੂਜੀ ਗੱਲ, ਆਪਾਂ ਨਾ ਉਦੋਂ ਮੈਂ ਤੁਹਾਨੂੰ ਦੱਸਿਆ ਸੀ ਵੀ ਸਾਡੇ ਵੱਡੇ ਵੱਡੇ ਦਰਵਾਜ਼ੇ ਬਣੇ ਆ, ਗੇਟ ਬਣੇ ਆ ਪਿੰਡ 'ਚ, ਹੁਣ ਬਣਾਉਣ ਲੱਗ ਗਏ ਲੋਕ, ਬੜੇ ਸੋਹਣੇ ਲੱਗਦੇ ਆ। ਤੇ ਅਸਲ ਲੱਕੜ ਦਾ ਜਿਹੜਾ ਗੇਟ ਹੈ ਉਹ ਤਾਂ ਬਹੁਤ ਮਹਿੰਗਾ ਪੈਂਦਾ। ਹੁਣ ਇੱਕ ਨਵੀਂ ਚੀਜ਼ ਆਈ ਹੈ, ਉਹਦੇ ਵਿੱਚ ਲੱਕੜ ਤੇ ਲੋਹਾ ਮਿਕਸ ਹੁੰਦਾ, ਉਹਨੂੰ ਪਤਾ ਨਹੀਂ ਕੀ ਆਂਹਦੇ ਆ, ਤੇ ਉਹ ਤੁਹਾਨੂੰ ਮੈਂ ਦਿਖਾਊਂਗਾ। ਆਪਣੇ ਪਿੰਡ ਕਈ ਗੇਟ ਲੱਗ ਗਏ, ਉਹ ਦੇਖਣ ਨੂੰ ਲੱਕੜ ਹੀ ਲੱਗਦੀ ਹੈ ਤੇ ਪਰ ਚੀਜ਼ ਬੜੀ ਘੈਂਟ ਹੈ। ਇਹ ਉਹ ਚੀਜ਼ ਨਹੀਂ ਜਿਹੜੀ ਤੁਸੀਂ ਆਪਾਂ ਆਖ ਦਿੰਦੇ ਆ ਆਪਣੀ ਡਬਲਯੂ ਪੀ ਸੀ ਨਹੀਂ, ਇਹ ਹੋਰ ਚੀਜ਼ ਹੈ। ਆਹ ਸੇ ਆਹ ਗੇਟ ਵੇਖੋ ਕਿੱਡਾ ਘੈਂਟ ਹੈ, ਲੱਗਦਾ ਨਾ ਪੂਰਾ ਸਿਰਾ ਆਵੇ। ਇਹ ਮੈਨੂੰ ਲੱਗਦਾ ਨਾ ਤਾਂ ਲੱਕੜ ਹੈ ਇਹ ਤੇ ਨਾ ਇਹ ਲੋਹਾ ਹੈ, ਮਿਕਸ ਜਿਹਾ ਕੰਮ ਹੈ। ਤੇ ਬਾਕੀ ਹੋ ਸਕਦਾ ਇਹ ਇਕੱਲਾ ਲੋਹੇ ਦਾ ਹੀ ਬਣਿਆ ਹੋਵੇ, ਪਰ ਜਿਹੜਾ ਅੰਦਰ ਬਣਿਆ ਹੋਇਆ ਚਾਚੇ ਕੇ ਘਰੇ, ਚਾਚੇ ਰਾਜੇ ਕੇ, ਉਹ ਲੱਕੜ ਤੇ ਲੋਹਾ ਮਿਕਸ ਹੈ, ਬੜੀ ਘੈਂਟ ਚੀਜ਼ ਹੈ। ਤੇ ਤੁਹਾਨੂੰ ਮੈਂ ਉਹਦੀ video ਵੀ ਦਿਖਾਊਂਗਾ ਤੇ ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂ ਕਰਾਂਗੇ ਵੀ ਕਿੰਨੇ ਕੁ ਦਾ ਪਿਆ ਸੀ ਉਹਨਾਂ ਨੂੰ ਗੇਟ ਇਹ, ਕਿਉਂਕਿ ਲੱਕੜ ਬਹੁਤ ਮਹਿੰਗੀ ਪੈਂਦੀ, ਤੁਹਾਨੂੰ ਪਤਾ ਹੀ ਹੈ। ਆਹ ਵੇਖੋ ਕਿੱਡਾ ਘੈਂਟ ਲੱਗਦਾ। ਹੁਣ ਪੁਰਾਣਾ ਰਿਵਾਜ ਸੀ ਜਿਹੜਾ ਪਹਿਲਾਂ ਆਪਣੇ ਪੰਜਾਬ ਦਾ, ਜਿਵੇਂ ਹੁੰਦੇ ਸੀ ਘਰ ਆਪਣੇ, ਹੁਣ ਸਾਰੇ ਘਰ ਉਵੇਂ ਪਾਉਣ ਲੱਗ ਗਏ, ਹੈ ਨਾ ਸਿਰਾ। ਇਹੋ ਜਿਹੀਆਂ ਤਾਂ ਸਾਡੇ ਪਿੰਡ ਹਵੇਲੀਆਂ ਬਹੁਤ ਪੈ ਗਈਆਂ। ਹੁਣ ਤੁਹਾਨੂੰ ਮੈਂ ਗਾਂਹ ਤੋਂ ਵੀ ਦਿਖਾਉਣਾ, ਉਹ ਚਾਚੇ ਜਗਵੀਰ ਦੀ ਹਵੇਲੀ, ਉਹ ਵੀ ਸਿਰਾ ਹੀ ਹੈ। ਪਹਿਲਾਂ ਹੀ ਵੈਸੇ ਆਪਾਂ ਕਈ video 'ਚ ਦਿਖਾਈ ਹੈ। ਤੇ ਬਾਕੀ ਦੋਸਤੋ ਤੁਹਾਡੇ ਨਾਲ ਗੱਲ ਹੋਰ ਕਰਨੀ ਸੀ, ਰਾਤ ਮੀਂਹ ਬਹੁਤ ਆਇਆ, ਜਿੰਨਾ ਵੀ ਕਹਿ ਦਈਏ ਸਾਢੇ ਦਸ ਤੋਂ ਗਿਆਰਾਂ ਵਜੇ ਦੇ ਵਿੱਚ ਵਿੱਚ ਲਸ਼ਕਣ ਲੱਗ ਗਿਆ ਸੀ ਪੂਰਾ। ਤੇ ਰਾਜਸਥਾਨ ਪਾਕਿਸਤਾਨ ਵਾਲੇ ਪਾਸਿਓਂ ਬੱਦਲ ਬਣ ਕੇ ਆਏ ਪੂਰੇ ਕਾਲੇ, ਮੌਸਮ ਪੰਜਾਬ ਦਾ ਉਹਨਾਂ ਦੀ ਜਾਣਕਾਰੀ ਅਨੁਸਾਰ। ਤੇ ਮੀਂਹ ਬਹੁਤ ਤੇਜ਼ ਪਿਆ, ਜਿੰਨਾ ਵੀ ਕਹਿ ਦਈਏ, ਤੇ ਕਾਫੀ ਟਾਈਮ ਪਈ ਗਿਆ। ਤੇ ਮੈਨੂੰ ਤਾਂ ਇਹੀ ਡਰ ਸੀਗਾ, ਮੈਂ ਕਿਹਾ ਵੀ ਲਾਈਟ ਜਾਊਗੀ, ਤੇ ਉਹੀ ਗੱਲ ਬਈ, ਮੀਂਹ ਆਇਆ, ਕਣੀ ਡਿੱਗੀ ਤੇ ਲਾਈਟ ਗਈ। ਤੇ ਮੈਨੂੰ ਦਿਲ 'ਚ ਤਾਂ ਮੇਰੇ ਪਤਾ ਸੀ ਵੀ ਲਾਈਟ ਨਹੀਂ ਆਉਂਦੀ, ਪਰ ਫਿਰ ਵੀ ਇੱਕ ਉਮੀਦ ਜਿਹੀ ਨਹੀਂ ਹੁੰਦੀ ਯਾਰ, ਕੀ ਪਤਾ ਆ ਜੇ, ਆਪਾਂ ਉਡੀਕ ਲਈਏ ਗਿਆਰਾਂ ਬਾਰਾਂ ਵਜੇ ਤਾਈਂ। ਤੇ ਮੈਂ ਵੀ ਉਡੀਕਣ ਲੱਗ ਗਿਆ, ਕਿਹੜੀ ਲਾਈਟ ਆਉਣੀ ਸੀ। ਤੇ ਹੁਣ ਏਸੀ ਚੱਲਦਾ ਸੀ, ਏਸੀ ਨੇ ਵੀ ਹੁਣ ਗਰਮੀ ਦੇ ਹਿਸਾਬ ਨਾਲ ਪੰਦਰਾਂ ਵੀਹ ਮਿੰਟਾਂ 'ਚ ਕਮਰਾ ਗਰਮ ਹੋਣ ਲੱਗ ਜਾਂਦਾ। ਤੇ ਪੱਖਾ ਇਨਵਰਟਰ ਵਾਲਾ ਚਲੋ ਉਹ ਤਾਂ ਰਾਤ ਕੱਢ ਹੀ ਜਾਂਦਾ। ਗਰਮੀ ਆਉਣ ਲੱਗ ਗਈ ਜੀ, ਸੋਚਿਆ ਵੀ ਚੱਲ ਹੁਣ ਮੀਂਹ ਘਟ ਗਿਆ, ਹਟ ਗਿਆ, ਬਾਹਰ ਜਾ ਕੇ ਪੈਂਦੇ ਆ ਵੀ ਬਾਹਰ ਚੱਲ ਹਵਾ ਤਾਂ ਚੱਲਦੀ ਹੈ। ਤੁਸੀਂ ਵੇਖ ਲਓ ਵੀ ਐਂ ਲੱਗਦਾ ਜਿਵੇਂ ਸਾਰੇ ਦਾ ਹੀ ਬੰਦ ਹੋ ਗਏ ਹੁੰਦੇ ਆ। ਚਲੋ ਜੀ ਮੈਂ ਬਾਹਰ ਮੰਜਾ ਲੈ ਕੇ ਪੈ ਗਿਆ, ਬਾਹਰ ਹਵਾ ਤਾਂ ਚੱਲੀ ਜਾਂਦੀ ਸੀ ਐਵੇਂ ਕਹਿ ਦਈਏ, ਤੇ ਪਰ ਨਾਲ ਮਾੜਾ ਮਾੜਾ ਮੀਂਹ ਪਈ ਜਾਵੇ, ਉੱਥੇ ਵੀ ਨਹੀਂ ਪਿਆ ਗਿਆ। ਫਿਰ ਮੈਂ ਬਰਾਂਡੇ 'ਚ ਪੈ ਗਿਆ ਜੀ। ਬਰਾਂਡੇ ਵਿੱਚ ਵੀ ਹਵਾ ਹੀ ਨਹੀਂ ਆਉਂਦੀ ਸੀ, ਹਵਾ ਹੀ ਪਤਾ ਨਹੀਂ ਕਿਹੋ ਜਿਹੀ ਸੀ, ਪਤਾ ਨਹੀਂ ਹੋਰ ਪਾਸੇ ਵਾਲੀ ਸੀ। ਬਾਹਰ ਪੈਂਦੇ ਸੀ ਤਾਂ ਹਵਾ ਲੱਗਦੀ ਸੀ, ਬਰਾਂਡੇ 'ਚ ਹਵਾ ਨਹੀਂ ਲੱਗਦੀ ਸੀ, ਉਹ ਸਾਹ ਸੌਖਾ ਆਉਂਦਾ ਸੀ। ਫਿਰ ਵੀ ਔਖੇ ਸੌਖਿਆਂ ਨੇ ਰਾਤ ਕੱਢੀ, ਤੜਕੇ ਫਿਰ ਪੰਜ ਕੁ ਵਜੇ ਉੱਠੇ ਨਹਾ ਧੋ ਕੇ, ਤੇ ਫਿਰ ਬਾਹਰ ਹੀ ਬੈਠਣਾ ਪੈਣਾ ਸੀ। ਸਭ ਤੋਂ ਵੱਧ ਪ੍ਰੋਬਲਮ ਆਈ ਜਿਹੜੀ ਮੱਛਰ ਦੀ। ਹੁਣ ਠੰਡ ਹੋਵੇ ਤਾਂ ਬੰਦਾ ਉੱਤੇ ਕੁਛ ਲੈ ਲੇ, ਗਰਮੀ ਤੋਂ ਵੀ ਨਹੀਂ ਲਈਦਾ। ਤੇ ਲਾਈਟ ਦਾ ਤੁਹਾਨੂੰ ਪਤਾ ਹੀ ਹੈ, ਜਦੋਂ ਮੀਂਹ ਆਵੇ ਮੈਨੂੰ ਤਾਂ ਸਭ ਤੋਂ ਵੱਧ ਡਰ ਇਹੀ ਹੁੰਦਾ ਵੀ ਲਾਈਟ ਜਾ ਵੜੂਗੀ, ਮੁੜ ਕੇ ਪਤਾ ਨਹੀਂ ਕਦੋਂ ਆਊਗੀ। ਤੇ ਬਸ ਲਾਈਟ ਜਾਂਦੀ ਗਈ ਤੇ ਹਜੇ ਤੱਕ ਆਈ ਨਹੀਂ। ਹੁਣ ਆਹਦੇ ਆ ਵੀ ਗਿਆਰਾਂ ਬਾਰਾਂ ਵਜੇ ਤੱਕ ਆ ਜੂਗੀ, ਵੇਟ ਕਰਦੇ ਹਾਂ।
ਤੇ ਇਹ ਪਤਾ ਨਹੀਂ ਕੀ ਗੱਲ ਆ, ਆਪਣੇ ਨਾ ਪਿੰਡ 'ਚ ਮਾੜੀ ਕਣੀ ਡਿੱਗੇ ਲਾਈਟ ਨਹੀਂ ਆਉਂਦੀ। ਤੇ ਨਹੀਂ ਤੁਸੀਂ ਵੇਖ ਲਓ ਮੋਹਾਲੀ, ਚੰਡੀਗੜ੍ਹ, ਦਰਖਤ ਉੱਥੇ ਵੀ ਲੱਗੇ ਆ, ਉਹ ਵੀ ਕਿੱਡੇ ਵੱਡੇ ਸ਼ਹਿਰ ਹੈ। ਕਿੰਨਾ ਮਰਜ਼ੀ ਮੀਂਹ ਆ ਜੇ ਬਈ, ਕਿੰਨਾ ਮਰਜ਼ੀ ਝੱਖੜ ਆ ਜੇ, ਲਾਈਟ ਨਹੀਂ ਜਾਂਦੀ ਉੱਥੇ। ਜੇ ਜਾਊਗੀ ਤਾਂ ਪੰਜ ਮਿੰਟਾਂ 'ਚ ਆ ਵੀ ਜਾਂਦੀ ਹੈ। ਆਪਣੇ ਤਾਂ ਕਲੀਅਰ ਹੀ ਹੋ ਗਿਆ ਇਹ ਬਸ, ਜਦੋਂ ਮਰਜ਼ੀ ਭਾਵੇਂ ਮਾੜਾ ਮੋਟਾ ਮੀਂਹ ਆ ਜੇ, ਲਾਈਟ ਗਈ ਨਾ ਮੁੜ ਕੇ ਨਹੀਂ ਆਉਂਦੀ। ਜਾਂ ਤਾਂ ਇਹਦਾ ਕਾਰਨ ਇੱਕ ਇਹ ਹੋ ਸਕਦਾ ਵੀ ਜਿਹੜੇ ਹੁੰਦੇ ਕੰਮ ਕਰਨ ਵਾਲੇ ਵਿਚਾਰੇ, ਉਹ ਘਰੇ ਘੁਰੇ ਜਾ ਵੜਦੇ ਆ, ਉਹ ਫਿਰ ਅਗਲੇ ਦਿਨ ਜਦੋਂ ਡਿਊਟੀ ਆਉਂਦੇ ਨੌ ਦਸ ਵਜੇ, ਉਹਦੀ ਮਤਲਬ ਉਹ ਫਿਰ ਕੰਮ ਕਰਦੇ ਹੋਣੇ ਆ, ਹੋ ਸਕਦਾ। ਪਰ ਇਹ ਚੀਜ਼ ਸੁਧਾਰ ਹੋਣਾ ਚਾਹੀਦਾ। ਮੈਨੂੰ ਬਹੁਤ ਡਰ ਲੱਗਦਾ ਚੀਜ਼ ਤੋਂ, ਪਤਾ ਹੀ ਹੁੰਦਾ ਵੀ ਲਾਈਟ ਜਾ ਵੜੀ ਨਾ ਬਸ ਮੁੜ ਕੇ ਨਹੀਂ ਆਉਣੀ। ਹੁਣ ਇਨਵਰਟਰ ਹੈ, ਇਨਵਰਟਰ ਤੇ ਛੱਤ ਵਾਲਾ ਪੱਖਾ ਚੱਲਦਾ, ਤੇ ਛੱਤ ਵਾਲਾ ਪੱਖਾ ਤੋਂ ਵੀ ਤਾਂ ਮਾਰਨ ਲੱਗ ਜਾਂਦਾ। ਤੇ ਫਿਲਹਾਲ ਅੱਜ ਮੀਂਹ ਤੋਂ ਬਾਅਦ ਹੁਣ ਮੌਸਮ ਸਹੀ ਹੈ, ਮਤਲਬ ਐਂ ਨਹੀਂ ਵੀ ਜਿਵੇਂ ਤਾਜ਼ਾ ਨਹੀਂ ਵੱਜ ਜਾਂਦਾ ਹੁੰਦਾ, ਉਹ ਚੀਜ਼ ਹੈ ਨਹੀਂ। ਅੱਛਾ, ਮੈਂ ਹੁਣ ਖੜਾ ਦੂਜੇ ਗੇਟ ਅੱਗੇ, ਆ ਦੇਖੋ ਆ ਚਾਚੇ ਜਗਵੀਰ ਕਾ ਗੇਟ ਆ, ਕਿੱਡਾ ਘੈਂਟ ਲੱਗਦਾ ਦੇਖੋ, ਹੈ ਨਾ ਯਾਰ। ਹੁਣ ਆਪਣੇ ਪਿੰਡ ਸਾਰੇ ਮਤਲਬ ਇਹੋ ਜਿਹੇ ਘਰ ਬਣ ਰਹੇ, ਜਿੰਨੇ ਵੀ ਨਵੇਂ ਬਣ ਰਹੇ ਆ, ਪੂਰੇ ਸਿਰਾ। ਤੇ ਡਿਜ਼ਾਈਨ ਵੀ ਕਿੱਡੇ ਘੈਂਟ ਆ, ਰੰਗ ਕਰਨ ਦੀ ਕੋਈ ਲੋੜ ਨਹੀਂ। ਕੇਰਾਂ ਚਾਰ ਪੀ ਲੱਗਦੇ ਆ ਬਾਈ, ਉਸ ਤੋਂ ਬਾਅਦ ਬਸ। ਤੇ ਇਹ ਚੀਜ਼ ਸਦਾਬਹਾਰ ਹੈ। ਇੱਥੋਂ ਦੇਖੋ, ਮਤਲਬ ਆਦੇ ਹੁੰਦੇ ਨਾ ਵੀ ਸਮਾਂ ਬਦਲ ਜਾਂਦਾ, ਡਿਜ਼ਾਈਨ ਬਦਲ ਜਾਂਦੇ ਆ, ਇਹ ਡਿਜ਼ਾਈਨ ਹਨ ਜਿਹੜੇ ਇਹ ਸਦਾਬਹਾਰ ਹੀ ਰਹਿਣਗੇ। ਤੇ ਕਦੋਂ ਤੋਂ ਚੱਲਦੇ ਆ ਰਹੇ ਆ ਇਹ। ਆਹ ਵੀ ਦਰਵਾਜ਼ਾ ਚਾਚੇ ਦਾ ਬੜਾ ਘੈਂਟ ਹੈ, ਨਜ਼ਾਰੇਦਾਰ ਮਾਹੌਲ ਹੈ। ਇਹ ਤਾਂ ਚੱਲ ਮੇਰੇ ਕੁਦਰਤੀ ਰਸਤੇ 'ਚ ਆ ਗਈਆਂ, ਤੁਹਾਨੂੰ ਦਿਖਾ ਤੀਆਂ। ਤੇ ਆਪਣੇ ਪਿੰਡ ਵੀ ਐਂ ਬਣ ਵੀ ਰਹੀਆਂ, ਹਜੇ ਕਈ ਬੰਦੇ ਪਲਾਨ ਵੀ ਕਰ ਰਹੇ ਆ, ਤੇ ਕਈਆਂ ਦੀਆਂ ਬਣ ਵੀ ਗਈਆਂ। ਜ਼ਬਰਦਸਤ ਚੀਜ਼ ਹੈ। ਆਦੇ ਹੁੰਦੇ ਨਾ first impression is the last impression, ਉਹ ਗੱਲ ਹੈ। ਬਾਹਰੋਂ ਬਾਹਰ ਕੱਢੀ ਹੋਵੇ ਨਾ, ਅੰਦਰ ਭਾਵੇਂ ਦੋ ਕਮਰੇ ਪਾਏ ਹੋਣ, ਪ੍ਰਭਾਵ ਤਾਂ ਬਾਹਰ ਹੀ ਪੈਣਾ। ਚਲੋ ਬਾਕੀ ਉਹ ਕੋਠੀ ਪੂਰੀ ਤਿਆਰ ਹੋ ਜਾਣ ਤੇ ਤੁਹਾਨੂੰ ਮੈਂ ਦਿਖਾਊਂਗਾ, ਉਹ ਵੀ ਬੜਾ ਘੈਂਟ ਨਕਸ਼ਾ ਹੈ ਤੇ ਬੜੀ ਪਲੈਨਿੰਗ ਨਾਲ ਪਾਈ ਵੀ ਹੈ। ਤੇ ਸਭ ਤੋਂ ਵੱਡੀ ਗੱਲ ਸਾਡੇ ਪਿੰਡ ਦੇ ਮਿਸਤਰੀਆਂ ਨੇ ਪਾਈ ਹੈ, ਜਿਹਨਾਂ ਨੇ ਜਿਨ੍ਹਾਂ ਨੇ ਮਤਲਬ ਪਿੰਡ 'ਚ ਮੈਨੂੰ ਲੱਗਦਾ ਪਹਿਲਾ ਕੰਮ ਹੀ ਫੜਿਆ ਐਡਾ ਵੱਡਾ। ਉਹ ਪਿੰਡ ਤੋਂ ਬਾਹਰ ਕੋਠੀਆਂ ਪਾਉਂਦੇ ਆ, ਉਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਸੀ। ਫਿਰ ਮੈਂ ਬਾਈ ਵਰਗਿਆਂ ਨਾਲ ਗੱਲ ਕਰੀ, ਮੈਂ ਹੈਰਾਨ ਰਹਿ ਗਿਆ। ਤੇ ਇਸ ਗੱਲ ਦੀ ਖੁਸ਼ੀ ਵੀ ਹੋਈ ਵੀ ਚਾਚਾ ਵਰਗਿਆਂ ਨੂੰ ਕੰਮ ਦਿੱਤਾ, ਕਿਉਂਕਿ ਇਸ 'ਤੇ ਵਿਸ਼ਵਾਸ ਕਰਨਾ ਔਖਾ ਹੁੰਦਾ ਜਦੋਂ ਤੁਸੀਂ ਘਰ 'ਤੇ ਕਰੋੜਾਂ ਰੁਪਈਆ ਲਾ ਰਹੇ ਹੋ। ਤਾਂ ਚਾਚਾ ਵਰਗਿਆਂ ਨੇ ਦਿਲ ਕੱਢ ਕੇ ਪੈਸਾ ਲਾਇਆ ਤੇ ਉਹਦਾ ਰਿਜ਼ਲਟ ਵੀ ਬਹੁਤ ਵਧੀਆ ਮਿਲਿਆ। ਸਤਿ ਸ੍ਰੀ ਅਕਾਲ ਚਾਚਾ, ਠੀਕ ਹੈ? ਇੱਥੋਂ ਵੇਖੋ ਤੁਸੀਂ ਕੋਠੀ, ਕਿਆ ਨਜ਼ਾਰਾ ਹੈ ਨਾ ਘੈਂਟ। ਲਾ ਦਈਏ ਕਵਰ ਪੇਜ? ਚੱਲ ਦੇਖਦੇ ਦੋਨਾਂ 'ਚ ਕਿਹੜੀ ਸੋਹਣੀ ਲੱਗਦੀ ਹੈ, ਜਾਂ ਦੋਨੇ ਲਾ ਦਾਂਗੇ ਹੇਠਾਂ ਉੱਤੇ ਕਰਕੇ। ਵੇਖੋ, ਜਗ੍ਹਾ ਬੰਦੇ ਦੀ ਆਪਦੀ ਹੋਵੇ ਨਾ ਤਾਂ ਫਿਰ ਥੋੜ੍ਹਾ ਸੌਖਾ ਹੋ ਜਾਂਦਾ, ਕਿਉਂਕਿ ਅੱਜ ਕੱਲ੍ਹ ਤਾਂ ਜਗ੍ਹਾ ਹੀ ਬਹੁਤ ਮਹਿੰਗੀ ਹੋਈ ਪਈ ਹੈ। ਹੁਣ ਆਪਣੇ ਪਿੰਡ ਚਾਲੀ ਹਜ਼ਾਰ ਨੂੰ ਮਰਲਾ ਹੈ, ਚਾਲੀ ਹਜ਼ਾਰ ਨੂੰ। ਹੁਣ ਤੁਸੀਂ ਬਣਾ ਲਓ ਵੀ ਕਿੰਨੇ ਦੀ ਬਣ ਗਈ ਕਨਾਲ, ਵੀਹ ਨਾਲ ਗੁਣਾ ਕਰ ਲਓ।
ਚਲੋ ਵਧੀ ਜਾਂਦਾ ਹੁਣ ਤਾਂ, ਚੱਲ ਆਪਣੇ ਦਾ ਜੇ ਘੱਟ ਹੈ ਤੇ ਚੰਡੀ ਚੁੰਡੀਗੜ੍ਹ ਕਣੀ ਤੁਹਾਨੂੰ ਪਤਾ ਹੀ ਹੈ, ਮੋਹਾਲੀ ਮੂਲੀ ਤੇ ਹੋਰ ਮਲੋਟ ਮਲਾਟ ਕਣੀ ਬਹੁਤ ਹੋਊਗਾ। ਤੇ ਮਿਸਤਰੀ ਦਾ ਹੀ ਫਰਕ ਹੈ, ਜਿਵੇਂ ਉੱਥੇ ਦੋ ਸੌ ਵੀਹ ਤੋਂ ਲੈ ਕੇ ਢਾਈ ਸੌ, ਦੋ ਸੌ ਸੱਠ ਰੁਪਏ ਲੈਂਦੇ ਆ ਮਿਸਤਰੀ, ਆਪਣੇ ਮੈਨੂੰ ਲੱਗਦਾ ਇੱਕ ਸੌ ਵੀਹ ਤੀਹ ਰੁਪਏ ਹੋਊਗਾ। ਬਾਕੀ ਥੋੜ੍ਹੇ ਚਿਰ ਤੇ ਆਪਣਾ ਹੀ ਵਾਹ ਪੈਣ ਵਾਲਾ ਇੱਥੋਂ ਦੇ ਮਿਸਤਰੀਆਂ ਨਾਲ ਲੱਗ ਜੂ ਪਤਾ। ਹੈ ਨਾ ਨਜ਼ਾਰਾ ਵਧੀਆ ਆ। ਹੁਣ ਮਾੜੀ ਧੁੱਪ ਨਿਕਲੀ ਨਹੀਂ, ਵਧੀਆ ਹਵਾ ਚੱਲੀ ਜਾਂਦੀ ਸੀ, ਪਰ ਐਂ ਵੀ ਉਹ ਜਾਨ ਜਿਹੀ ਔਖੀ ਨਹੀਂ ਹੁੰਦੀ ਬੰਦੇ ਦੀ, ਸਾਹ ਸੌਖਾ ਆਉਂਦਾ, ਐਡੀ ਗੱਲ ਹੈ ਨਹੀਂ। ਚਲੋ ਮੀਂਹ ਨੇ ਤਾਂ ਚਲੋ ਆਉਣਾ ਆਪਾਂ ਤਾਂ ਇਹਨੇ ਮੀਂਹ ਆ ਜੇ ਕੋਈ ਗੱਲ ਨਹੀਂ, ਬਸ ਹਨੇਰੀ ਨਾ ਆਵੇ। ਹਨੇਰੀ ਆਈ ਤੇ ਲਾਈਟ ਗਈ। ਹੁਣ ਤਾਂ ਜਨਰੇਟਰ ਜਨੂਟਰ ਸਾਰਿਆਂ ਚੱਲੀ ਜਾਂਦੇ ਰਾਤ ਦੇ। ਇਨਵਰਟਰ ਦਾ ਵੀ ਯਾਰ ਕੀ, ਬਸ ਲਾਈਟਾਂ ਚਲਾ ਦੂਗਾ, ਪੱਖੇ ਚਲਾ ਦੂਗਾ, ਕੂਲਰ ਚਲਾ ਦਾਂਗੇ ਤਾਂ ਦੋ ਘੰਟੇ ਸੀਟੀ ਮਾਰ ਜਾਂਦਾ, ਚੱਲੀ ਜਾਣਾ ਭਾਈ ਇਹ ਤਾਂ। ਬਾਕੀ ਦੋਸਤੋ ਜੇ ਕਿਸੇ ਨੂੰ ਸ਼ੂਟਿੰਗ ਵਾਸਤੇ ਹਵੇਲੀਆਂ ਚਾਹੀਦੀਆਂ ਹੋਈਆਂ ਤਾਂ ਮੈਨੂੰ ਦੱਸਿਓ, ਕਿਉਂਕਿ ਮੇਰੇ ਯਾਰਾਂ ਦੋਸਤ, ਚਾਚੇ ਤਾਏ ਪਿੰਡ ਵਾਲੇ ਅਤੇ ਜਾਂ ਆਪਣੇ ਰਿਸ਼ਤੇਦਾਰ, ਜਿਵੇਂ ਸਿੱਧੂ ਫਾਰਮ House ਰਾਮਪੁਰੇ ਤੋਂ ਜਾਂ ਖੜੋਂਝ ਵਾਲੀ ਹਵੇਲੀ ਆ ਪੇ ਪੰਕਲ ਕੀ, ਸਾਰੇ ਮਤਲਬ ਆਪਣੇ ਰਿਸ਼ਤੇਦਾਰ ਆ, ਆਪਣੇ ਯਾਰ ਦੋਸਤ ਆ। ਅਤੇ ਜੇ ਕਿਸੇ ਨੂੰ ਸ਼ੂਟਿੰਗ ਵਾਸਤੇ ਚਾਹੀਦੀ ਹੋਈ ਹਵੇਲੀ ਕੋਈ ਵੀ ਤਾਂ ਮੈਨੂੰ ਮੈਸੇਜ ਕਰਿਓ ਅਤੇ ਨਜ਼ਾਰਾ ਵੇਖੋ ਤੁਸੀਂ। ਜਮਾਂ ਓਰੀਜਨਲ ਹਵੇਲੀਆਂ ਜਿਹੜੀਆਂ ਸੌ ਸੌ ਸਾਲ ਪੁਰਾਣੀਆਂ, ਪੰਜਾਹ ਪੰਜਾਹ ਸਾਲ ਪੁਰਾਣੀਆਂ, ਤੇ ਤੁਸੀਂ ਆਖੋਗੇ ਵਾਕਈ ਯਾਰ ਸਿਰਾ। ਆਹ ਹਵੇਲੀਆਂ ਜਿਵੇਂ ਆਹ ਹਵੇਲੀ ਬਹੁਤ ਪੁਰਾਣੀ ਹੈ, ਇਹੋ ਜਿਹੀਆਂ ਚਾਰ ਆ ਸਾਡੇ ਪਿੰਡ, ਅਤੇ ਦੋ ਮੈਂ ਤੁਹਾਨੂੰ ਹੁਣ ਦਿਖਾ ਕੇ ਆਇਆ ਅਤੇ ਹੋਰ ਵੀ ਵਾਧੂ ਹੈ, ਹੌਲੀ ਹੌਲੀ ਤੁਹਾਨੂੰ ਦਿਖਾਵਾਂਗੇ। ਅਤੇ ਸਾਰੀਆਂ ਓਰੀਜਨਲ ਹੈ ਅਤੇ ਬੜੇ ਸ਼ੌਂਕ ਨਾਲ ਬਣਾਈਆਂ, ਤੁਸੀਂ ਆਖੋਗੇ ਵਾਕਈ ਸਿਰਾ ਪਿੰਡ ਆ, ਸਿਰਾ ਅਤੇ ਸਿਰਾ ਹਵੇਲੀਆਂ। ਅਤੇ ਜਦੋਂ ਉੱਥੇ ਸ਼ੂਟਿੰਗ ਛੱਡ ਕੇ ਹੋਈ ਨਾ ਤੁਹਾਡੀ, ਅਤੇ ਤੁਸੀਂ ਤਾਂ ਆਖੋਗੇ ਵਾਹ ਕਿਆ ਸੀਨ ਆਇਆ, ਜਮਾਂ ਓਰੀਜਨਲ, ਕੋਈ ਡੁਪਲੀਕੇਟ ਨਹੀਂ। ਇਹ ਕਿਹੜਾ ਗੱਤਿਆਂ ਵਾਲੇ ਘਰ ਹੈ, ਓਰੀਜਨਲ ਆ ਜਮਾਂ। ਅਤੇ ਬਾਕੀ ਜੇ ਕਿਸੇ ਨੇ ਸੱਚੀ ਸ਼ੂਟਿੰਗ ਕਰਨੀ ਹੋਈ, ਮੈਂ ਸੀਰੀਅਸ ਹਾਂ ਪੂਰਾ, ਤਾਂ ਮੈਨੂੰ ਫੋਨ ਕਰ ਸਕਦਾ, ਮੈਸੇਜ ਕਰ ਸਕਦਾ, ਤੁਹਾਨੂੰ ਲੋਕੇਸ਼ਨ ਦੀਆਂ ਫੋਟੋਆਂ ਭੇਜ ਦਾਂਗੇ। ਅਤੇ ਤੁਹਾਨੂੰ ਪਸੰਦ ਆਉਂਦੇ ਆ ਤਾਂ ਤੁਸੀਂ ਮੇਰੇ ਨਾਲ ਗੱਲ ਕਰਕੇ ਤੁਹਾਨੂੰ ਦੱਸ ਦਿਆਂ ਕੀ ਸਿਸਟਮ ਹੈ ਅਤੇ ਸ਼ੂਟਿੰਗ ਕਰ ਸਕਦੇ ਹੋ। ਓਕੇ, ਕੁਛ ਲੋਕੇਸ਼ਨ ਹੈ ਸ਼ਾਇਦ ਮੈਂ ਤੁਹਾਨੂੰ ਫ੍ਰੀ ਵੀ ਪ੍ਰੋਵਾਈਡ ਕਰਾ ਦਿਆਂ, ਅਤੇ ਕੁਛ ਪੇਡ ਹੈ ਅਤੇ ਕੁਛ ਨਜਾਇਜ਼ ਹੀ ਪੇਡ ਹੈ। ਜਿਹੜੀ ਸਭ ਤੋਂ ਘੈਂਟ ਹਵੇਲੀ ਹੈ ਨਾ, ਖੜੋਂਝ ਵਾਲੀ ਹਵੇਲੀ, ਉਹ ਮੈਂ ਜਾਊਂਗਾ ਕਿਸੇ ਦਿਨ ਪੂਰਾ ਪ੍ਰੋਪਰ ਬਲੌਗ ਬਣਾਊਂਗਾ, ਤੁਸੀਂ ਉਹ ਹਵੇਲੀ ਵੇਖ ਕੇ ਹੈਰਾਨ ਰਹਿ ਜਾਓਗੇ, ਐਡੀ ਜ਼ਬਰਦਸਤ। ਅਤੇ ਉਹ ਹੈ ਤਾਂ ਮਤਲਬ ਬਹੁਤ ਸਾਲ ਪੁਰਾਣੀ, ਅਤੇ ਦੇਖਣ ਨੂੰ ਐਂ ਲੱਗੂਗਾ ਜਿਵੇਂ ਅੱਜ ਹੀ ਬਣੀ ਹੁੰਦੀ ਹੈ। ਬਹੁਤ ਵੱਡੀ ਹਵੇਲੀ ਹੈ ਜਿੰਨੇ ਵੀ ਕਹਿ ਦਈਏ। ਤੁਸੀਂ ਮੇਰੀ I D 'ਤੇ ਵੇਖ ਲਿਓ, ਉਹਦੇ ਵਿੱਚ ਹੀ ਪਈਆਂ ਫੋਟੋਆਂ ਉਹਦੀਆਂ, ਅਤੇ ਮੈਂ ਇੱਕ ਅੱਧੀ ਫੋਟੋ ਸ਼ਾਇਦ ਨਾਲ ਅਟੈਚ ਵੀ ਕਰ ਦਿਆਂ। ਮੰਨ ਲਓ ਯਾਰ ਤੁਹਾਡਾ ਨਾ ਦੇਖ ਕੇ ਮਨ ਖੁਸ਼ ਹੋ ਜਾਊਗਾ, ਐਡੀ ਘੈਂਟ ਚੀਜ਼ ਹੈ ਜੀ। ਕਵਰਪਾਲ ਆਇਆ, ਕਵਰਪਾਲ ਕੀ ਹਾਲ ਹੈ?
ਠੀਕ ਆ, ਵਧੀਆ ਭਰਾ, ਤੂੰ ਸੁਣਾ?
ਤਕੜੇ ਹੋ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਚਾਹ ਪਾਣੀ ਦੱਸੋ ਤਾਂ ਵੀ ਕਿੱਧਰ ਜਾਏ
ਮਿਹਰਬਾਨੀ।
ਇਹ ਤਾਂ ਥਾਣੇ ਗਏ ਸੀ ਲੰਬੀ।
ਲੰਬੀ ਗਈ ਸੀ ਇੱਥੇ ਤਾਂ।
ਯਾਰ? ਉਹ ਡਿੰਪੀ ਢਿੱਲੋਂ ਵਾਲਾ ਕੰਮ ਬਹੁਤ ਗਲਤ ਹੋਈ ਜਾਂਦਾ ਯਾਰ।
ਗਲਤ ਯਾਰ ਐਤਕੀ ਵੈਸੇ ਇੰਨਾ ਸੀ ਸੰਮਤੀ ਸੀਗੀ ਲੋਕਾਂ ਦੀ ਨਾਲ ਤੋਂ ਸੀਟ ਕੱਢ ਸਕਦਾ ਸੀ।
ਸੀਟ ਆਰਾਮ ਨਾਲ ਕੱਢ ਸਕਦੇ, ਪਤਾ ਕੀ ਗੱਲ ਹੈ
ਤੇ ਹੁਣ ਪਰ ਇੰਨਾ ਵੀ ਜਦੋਂ ਹੁਣ ਗਿਆ ਦੂਜੇ ਪਾਸੇ, ਪਰ ਉਹਦੇ ਕਰਮ ਮਾੜੇ ਆ ਨਾ, ਫਿਰ ਉਹ ਲੈ ਗਏ ਉਹਨੂੰ।
ਯਾਰ, ਉਹ ਗੱਲ ਤਾਂ ਤੁਹਾਡੀ ਸਹੀ ਹੈ ਵੀ ਜੇ ਤਾਂ ਉਹਨੂੰ ਟਿਕਟ ਦਿੰਦੇ ਆ ਬਾਦਲ ਸਰਕਾਰ, ਬਾਦਲ ਵਾਲੇ, ਤਾਂ ਫਿਰ ਤਾਂ ਯਾਰ ਉਹ ਗਲਤ ਹੈ, ਜੇ ਨਹੀਂ ਦਿੰਦੇ ਇਹ ਫਿਰ ਇਹ ਗਲਤ ਹੈ, ਫਿਰ ਇਹ ਗਲਤ ਹੈ, ਕਿਉਂਕਿ ਬੰਦੇ ਨੇ ਐਵੇਂ ਕਹਿ ਕੇ ਬਹੁਤ ਸਮਾਂ ਉੱਥੇ ਲਾਇਆ ਆਪਦਾ।
ਉਹਨੂੰ ਰਹਿਣਾ ਚਾਹੀਦਾ। ਹਾਂ, ਉਹ ਗੱਲ ਤਾਂ ਹੈ। ਫੇਰ ਜਾਵੜੇ ਪਾਉਣ। ਨਹੀਂ ਨਹੀਂ, ਬਹੁਤ ਸਮਾਂ ਲਾਇਆ ਬਾਈ
ਹਾਂ,
ਤੇ ਟਿਕਟ ਤਾਂ
ਉਹਨੇ।
ਉਹ ਡਿਜ਼ਰਵ ਕਰਦਾ ਜਿੱਦਾਂ ਵੀ ਸੀ ਉਹ ਯਾਰ।
ਉਸੇ ਨੂੰ ਮਿਲਣੀ ਸੀ।
ਹਾਂ, ਜਿੱਦਾਂ ਵੀ ਸੀ।
ਤੇ ਉਹਦੇ ਪਿੱਛੇ ਜਦੋਂ ਮਿਹਨਤ ਹੀ ਕਰੀ ਜਾਂਦੇ ਸੀ,
ਨਹੀਂ, ਉਹਦੇ ਲਿੰਕ ਹੀ ਚੰਗੇ ਸੀ ਡਿੰਪੀ ਢਿੱਲੋਂ ਦੇ।
ਹਾਂ, ਸਹੀ ਗੱਲ, ਸਹੀ ਗੱਲ ਹੈ ਜੀ,
ਮਿਹਨਤ ਵੀ ਕਰੀ ਜਾਂਦੇ ਸੀ ਉਹਦੇ ਪਿੱਛੇ।
ਹੂੰ,
ਸੁਖਬੀਰ ਜੀ ਨੇ
ਸਹੀ ਗੱਲ ਹੈ।
ਉਹ ਲਿੰਕ ਵੀ ਚੰਗੇ ਸੀ ਨਾ।
ਪ੍ਰੋਗਰਾਮ ਕਿੰਨੇ ਰੱਖੇ ਸੀ।
ਹੋਰ ਆ ਜਾਓ, ਚਾਹ ਪਾਣੀ
ਤੇ ਸਾਰਾ ਬਸ ਮਿਹਰਬਾਨੀ।
ਲਿੰਕ ਚ ਨਹੀਂ ਗਏ।
ਦੱਸ ਦਿਓ।
ਬਸ ਬਾਈ ਜੀ, ਬਸ ਮਿਹਰਬਾਨੀ।
ਓਕੇ, ਆਪਾਂ ਰੋਡ ਤੇ video ਬਣਾ ਰਹੇ ਸੀ ਤੇ ਆਪਣਾ ਯਾਰ ਦੋਸਤ ਵੀ ਹੈ, ਰਿਸ਼ਤੇਦਾਰ ਵੀ ਹੈ, ਕਵਰਪਾਲ ਬਾਈ ਫੁੱਲੂ ਖੇੜੇ ਤੋਂ, ਉਹ ਆ ਗਏ ਸੀ। ਚਲੋ ਅੱਜ ਲਈ ਇੰਨਾ ਹੀ, ਤੇ ਹੁਣ ਕੱਲ ਨੂੰ ਮਿਲਾਂਗੇ ਆਪਾਂ ਨਵੀਂ video ਨਾਲ। ਕੱਲ ਨੂੰ ਤੁਹਾਨੂੰ ਇੱਕ ਬਹੁਤ ਵਧੀਆ ਜਾਣਕਾਰੀ ਦੇਣੀ ਆ ਆਪਾਂ ਟਾਇਰਾਂ ਬਾਰੇ, ਟਾਇਰਾਂ 'ਚੋਂ ਬੰਦਾ ਕਿੰਨੀ ਕਮਾਈ ਕਰ ਸਕਦਾ, ਜਿਹੜੇ ਟਾਇਰ ਆਪਾਂ ਲਾਹ ਕੇ ਸੁੱਟ ਦਿੰਦੇ ਆ, ਜਿਹੜੇ ਆਪਾਂ ਦੋ ਸੌ ਦੇ ਕਟਾਉਣੇ ਆ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਕੱਲ ਨੂੰ। ਜੁੜੇ ਰਹੋ ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਯਾਰ, ਬੜੀ ਮਿਹਨਤ ਲੱਗਦੀ ਹੈ। ਓਕੇ ਦੋਸਤੋ, ਬਾਏ ਬਾਏ।